ਸਿੰਘ ਮਜੀਠੀਆ ਦੀ ਜਮਾਤ ਤੋਂ ਬਾਅਦ ਪੰਜਾਬ ਚ ਸਿਆਸਤ ਵੱਖ-ਵੱਖ ਪਾਰਟੀਆਂ ਤੇ ਆਗੂਆਂ ਤੇ ਆ ਰਹੇ ਹਨ ਵੱਖ-ਵੱਖ ਪ੍ਰਤੀਕਰਮ ਇਸ ਨੂੰ ਲੈ ਕੇ ਅੱਜ ਐਮਐਲਏ ਕਵਰ ਵਿਜੇ ਪ੍ਰਤਾਪ ਸਿੰਘ ਵੀ ਬੋਲੇ ਉਹਨਾਂ ਨੇ ਕਿਹਾ ਕਿ ਸਰਕਾਰ ਦਾ ਕੇਸ ਹੀ ਕਮਜ਼ੋਰ ਸੀ ਜਿਸ ਕਾਰਨ ਵਿਕਮ ਸਿੰਘ ਮਜੀਠੀਆ ਨੂੰ ਜਮਾਤ ਮਿਲੀ ਉਹਨਾਂ ਨੇ ਵਿਕਮ ਸਿੰਘ ਮਜੀਠੀਆ ਦੇ ਕੇਸ ਨੂੰ ਲੈ ਕੇ ਸਾਰੇ ਪੰਨੇ ਖੁੱਲੇ ਸੁਣੋਦੇ ਤੁਹਾਨੂੰ ਕੀ ਕਿਹਾ ਕਵਰ ਵਿਜੇ ਪ੍ਰਤਾਪ ਸਿੰਘ ਗੱਲ ਕਰਾਂਗੇ ਇਕ ਬਹੁਤ ਹੀ ਕੰਟਰੋਵਰਸ਼ੀਅਲ ਟੌਪਿਕ ਹੈ ਤੇ ਹੋਰ ਜਿਆਦਾ ਕੰਟਰੋਵਰਸ਼ੀਅਲ ਬੰਦਾ ਜਾ ਰਿਹਾ ਹੈ ਵਿਕਰਮ ਸਿੰਘ ਮਜੀਠੀਆ ਜੀ ਨੂੰ ਜ਼ਮਾਨਤ ਮਿਲ ਗਈ ਹੈ ਗੱਲ ਇਹ ਹੈ ਕਿ ਇਹ ਜ਼ਮਾਨਤ ਮਾਨਯੋਗ ਸੁਪਰੀਮ ਕੋਰਟ ਵੱਲੋਂ ਦਿੱਤੀ ਗਈ ਹੈ ਤੇ 2 ਤਰੀਕ ਨੂੰ ਇਹ ਆਰਡਰ ਆਇਆ ਮੈਂ ਆਰਡਰ ਦੀ ਕਾਪੀ ਪੜ੍ਹੀ ਹੈ ਪਰसों ਤੋਂ ਮੈਂ ਨਹੀਂ ਬੋਲ ਰਿਹਾ ਸੀ ਕਿਉਂਕਿ ਜਦੋਂ ਤੱਕ ਤੱਥ ਨਹੀਂ ਦੇਖ ਲੈ ਜਾਣ ਉਦੋਂ ਤੱਕ ਕੋਈ ਟਿਕਾ ਟਿੱਪਣੀ ਨਹੀਂ ਕਰਨੀ ਚਾਹੀਦੀ ਹੈ ਇਹ ਕਲੀਅਰ ਹੈ ਕਿ ਜਦੋਂ 5 6 2000 ਜੀ ਨੂੰ ਮਤਲਬ 7 ਮਹੀਨੇ ਪਹਿਲਾਂ ਵਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ ਸੀ ਉਦੋਂ ਵੀ ਮੈਂ ਆਪਣੇ ਫੇਸਬੁੱਕ ਤੇ ਕਿਹਾ ਸੀ ਕਿ ਵਿਕਰਮ ਸਿੰਘ ਮਜੀਠੀਆ ਦੇ ਨਾਲ ਮੇਰਾ ਜਨਮ ਜਨਮਾਂਤਰ ਦਾ मतभेद रहेगा मतभेद कोई मेरा निजी नहीं मतभेद कोई राजनीतिक नहीं ये विचारधारा का मतभेद है आइडियोलॉजिकल मतभेद है आइडियोलॉजी का है ठीक है गले है कि हुन जमानत मिली है 7 महीने बाद ठीक है मानजो सुप्रीम कोर्ट ने जो टिप्पणी की है तकरीबन ऐसे के नाल मिल्दा जुलदा ਆਪਣੇ ਫੇਸਬੁੱਕ ਤੇ ਮੈਂ ਲਿਖਿਆ ਹੋਇਆ ਸੀ ਉਦੋਂ ਵੀ ਮੈਂ ਲਿਖਿਆ ਹੋਇਆ ਸੀ ਕਿ ਵਿਕਰਮ ਮਜੀਠੀਆ ਦੇ ਨਾਲ ਮੇਰਾ ਹਮੇਸ਼ਾ મતਭੇਦ ਰਹੇਗਾ ਤੇ ਇੱਕ ਵਾਰੀ ਨਹੀਂ ਮੈਂ ਤਿੰਨ ਵਾਰੀ ਲਿਖਿਆ ਸੀ ਤੁਸੀਂ ਉਸ ਦਿਨ ਦਾ ਮੇਰਾ ਫੇਸਬੁੱਕ ਪੜ ਸਕਦੇ ਹੋ ਠੀਕ ਹੈ ਉਹਨਾਂ ਦੀ ਵਾਈਫ ਦੇ ਨਾਲ ਜੋ ਬਦਸਲੂਕੀ ਕੀਤੀ ਗਈ ਮੈਂ ਉਸ ਤੇ ਨਿਖੇਧੀ ਜ਼ਰੂਰ ਕੀਤੀ ਹੈ ਔਰ ਦੇਖੋ ਅਸੀਂ ਤਾਂ ਬਹੁਤ ਵੱਡੇ ਵੱਡੇ ਮੁਜਰਮ ਫਰਦੇਸੀ ਗੈਂਗਸਟਰ ਵੀ ਫਰਦੇਸੀ ਲੇਕਿਨ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਨੂੰ ਅਸੀਂ ਤੰਗ ਪਰੇਸ਼ਾਨ ਨਹੀਂ ਕਰਦੇ ਸੀ ਕਦੇ ਵੀ ਨਹੀਂ ਕੀਤਾ ਜਿਸ ਨੇ ਗਲਤੀ ਕੀਤੀ ਹੈ ਉਸ ਨੂੰ ਜੋ ਮਰਜ਼ੀ ਕਰੋ ਕਾਨੂੰਨਨ ਉਹਨੂੰ ਸਜ਼ਾ ਦਿਲਵਾਓ ਲੇਕਿਨ ਪਰਿਵਾਰ ਦੇ ਨਾਲ ਕੋਈ ਬਦਸਲੂਕੀ ਨਹੀਂ ਹੋਣੀ ਚਾਹੀਦੀ ਹੈ ਤਾਂ ਮੈਂ ਪਰਿਵਾਰ ਦੇ ਨਾਲ ਜੋ ਬਦਸਲੂਕੀ ਹੋਈ ਸੀ ਉਸ ਦੀ ਉਸ ਦੇ ਉੱਤੇ ਮੈਂ ਟਿੱਪਣੀ ਕੀਤੀ ਸੀ ਗੱਲ ਇਹ ਹੈ ਕਿ ਮਾਨਯੋਗ ਸੁਪਰੀਮ ਕੋਰਟ ਨੇ ਵੀ ਕਲੀਅਰ ਕਰ ਦਿੱਤਾ ਕਿ ਵਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲੀ ਹੋਈ ਸੀ ਕਿਸ ਕੇਸ ਦੇ ਵਿੱਚ ਮੈਂ ਇੱਥੇ ਕਲੀਅਰ ਕਰਦਾ ਇਹ ਜਿਹੜਾ ਕੇਸ ਹੈ ਜੋ 7 ਮਹੀਨਾ ਪਹਿਲਾਂ ਦਰਜ ਹੋਇਆ ਸੀ ਵਿਜੀਲੈਂਸ ਵੱਲੋਂ ਇਹ ਇਨਕਮ ਤੋਂ ਵਧ ਪ੍ਰੋਪਰਟੀ ਦਾ ਕੇਸ ਹੈ ਜੋ ਕਿ ਮੈਂ ਸਿੰਪਲੀ ਕਿਹਾ ਸੀ ਉਹ ਵਿਕਰਮ ਜਿਠਿਆ ਤੇ ਲਾਗੂ ਨਹੀਂ ਹੁੰਦਾ ਠੀਕ ਜੋ ਡਰੱਗਸ ਦਾ ਕੇਸ ਹੈ ਮੈਂ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਮੌਜੂਦਾ ਸਰਕਾਰੀ ਤੰਤਰ ਦੇ ਖਾਸ ਕਰ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਫਸਲੀ ਬਟੇਰ ਲੋਕ ਨੇ ਉਹਦੇ ਵਿੱਚ ਦੋ ਮੰਤਰੀ ਵੀ ਸ਼ਾਮਿਲ ਨੇ ਜੋ ਮੇਰੀਆਂ ਫੋਟੋਆਂ ਲਗਾ ਲਗਾ ਕੇ ਇਲੈਕਸ਼ਨ ਲੜੇ ਸੀਗੇ ਉਹਨਾਂ ਨੇ ਕਿਹਾ ਕਿ ਕੁਮਰ ਵਿਜੇ ਪ੍ਰਤਾਪ ਨੇ ਵਿਕਰਮ ਮਜੀਠੀਆ ਦੀ ਸਪੋਰਟ ਕੀਤੀ ਜਾਂ ਉਹਨਾਂ ਦੇ ਹੱਕ ਦੇ ਵਿੱਚ ਗੱਲ ਕੀਤੀ ਤੁਸੀਂ ਦੇਖ ਲਓ ਮੇਰਾ ਫੇਸਬੁੱਕ ਤੁਹਾਡੇ ਸਾਹਮਣੇ ਹੈ ਕਿੱਥੇ ਗੱਲ ਕੀਤੀ ਲੇਕਿਨ ਇਹ ਕਲੀਅਰ ਹੈ ਕਿ ਜਦੋਂ ਇਹ ਸਰਕਾਰ ਬਣੀ ਸੀ ਭਗਵੰਤ ਮਾਨ ਜੀ ਜਦੋਂ ਮੁੱਖ ਮੰਤਰੀ ਬਣੇ ਸੀ ਉਦੋਂ ਵਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਸੀਗੇ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਸੀ ਕਾਂਗਰਸ ਪਾਰਟੀ ਦੀ ਸਰਕਾਰ ਸੀ ਉਦੋਂ ਉਹਨਾਂ ਦੇ ਉੱਤੇ ਡਰੱਗਸ ਦਾ ਐਫ ਆਈ ਆਰ ਹੋਇਆ ਸੀ ਇਹ ਡੇਟ ਸੀਗਾ 20 ਤਰੀਕ 20 ਤਰੀਕ ਦਸੰਬਰ ਦਾ ਮਹੀਨਾ ਸੀ 2021 ਦਾ ਇਲੈਕਸ਼ਨ ਤੋਂ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ 20 ਤਰੀਕ ਦਸੰਬਰ ਦਾ ਮਹੀਨਾ ਐਫ ਆਈ ਆਰ ਨੰਬਰ 2 ਪੰਜਾਬ ਸਟੇਟ ਕ੍ਰਾਈਮ ਸੈੱਲ ਦੇ ਵਿੱਚ ਇਹ ਮੁਕਦਮਾ ਦਰਜ ਹੋਇਆ ਸੀ ਇਹ ਡਰੱਗਸ ਦਾ ਕੇਸ ਸੀਗਾ ਤੇ ਇਲੈਕਸ਼ਨ ਵਾਸਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਰਾਹਤ ਮਿਲੀ ਸੀ ਕਿ ਇਲੈਕਸ਼ਨ ਤੱਕ ਉਹ ਬਾਹਰ ਰਹਿ ਸਕਦੇ ਨੇ ਤੇ ਉਹ 24 ਤਰੀਕ ਨੂੰ 24 ਫਰਵਰੀ ਕਿਉਂਕਿ 20 ਫਰਵਰੀ 2022 ਨੂੰ ਇਲੈਕਸ਼ਨ ਹੋ ਗਿਆ ਤੇ 24 ਫਰਵਰੀ ਨੂੰ ਵਿਕਰਮ ਮਜੀਠੀਆ ਨੇ ਸਰੈਂਡਰ ਕੀਤਾ ਮਾਰਚ ਦੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਬਣੇ ਤੇ ਇਹ ਕਲੀਅਰ ਹੈ ਕਿ ਜਦੋਂ ਭਗਵੰਤ ਮਾਨ ਜੀ ਮੁੱਖ ਮੰਤਰੀ ਬਣੇ ਨੇ ਉਦੋਂ विक्रम मजीठिया जेल ਦੇ ਵਿੱਚ ਸੀਗੇ اور ਡਰੱਗਸ ਦੇ ਕੇਸ ਦੇ ਵਿੱਚ ਉਸ ਤੋਂ ਬਾਅਦ ਦੇਖੋ ਡਰੱਗਸ ਦੇ ਕੇਸ ਦੇ ਵਿੱਚ 10 ਅਗਸਤ 2022 ਨੂੰ ਵਿਕਰਮ ਮਜੀਠੀਆ ਨੂੰ ਜ਼ਮਾਨਤ ਮਿਲ ਰਹੀ ਹੈ। اور میں ਇਹੀ ਕਿਹਾ ਸੀ ਨਾ ਕਿ ਇਹ ਸਰਕਾਰੀ ਤੰਤਰ ਨੇ اور ਸਰਕਾਰੀ ਤੰਤਰ ਕਿਸ ਦਾ? ਭਗਵੰਤ ਮਾਨ ਜੀ ਦਾ ਸਰਕਾਰੀ ਤੰਤਰ। ਸਰਕਾਰੀ ਤੰਤਰ ਨੇ ਇਹ ਜ਼ਮਾਨਤ ਕਰਵਾਈ ਸੀ। ਮੈਂ ਇਹ ਵੀ ਕਿਹਾ ਸੀ ਕਿ ਕਿੰਨਾ ਹਾਲਾਤਾਂ ਦੇ ਵਿੱਚ ਜਮਾਨਤ ਕਰਵਾਈ ਗਈ। ਨਾ ਤੁਸੀਂ ਉਹ ਦੋਰੇ ਮੰਡ ਲਿਆ ਨਾ ਕੋਈ ਚਲਾਨ ਦਿੱਤਾ ਨਾ ਕੋਈ ਪੁੱਛਗਿਛ ਹੋਈ। ਤੇ ਜਦੋਂ ਮਾਨਯੋਗ ਹਾਈ ਕੋਰਟ ਨੇ 10 ਅਗਸਤ 2022 ਨੂੰ ਪੁੱਛਿਆ ਕਿ ਤੁਸੀਂ ਕੋਈ ਰਿਮਾਂਡ ਲੈਣਾ ਹੈ ਕੋਈ ਚਲਾਨ ਦੇਣਾ ਹੈ ਕਿ ਕੋਈ ਜਵਾਬ ਨਹੀਂ ਸਿਗਾ ਇਹਨਾਂ ਦੇ ਵਕੀਲ ਸਾਹਿਬਾਨ ਜਿਹੜੇ ਸੀਗਾ। ਕੋਈ ਜਵਾਬ ਇਹਨਾਂ ਦੇ ਕੋਲ ਨਹੀਂ ਸੀਗਾ ਤੇ ਇਸ ਤੋਂ ਇਹ ਸਿੱਧਾ ਸਾਫ ਜाहिर ਹੁੰਦਾ ਹੈ ਕਿ ਇਹ ਜਮਾਨਤ ਕਰਵਾਈ ਗਈ ਸੀ ਠੀਕ ਹੈ ਉਦੋਂ ਇੱਕ ਚੀਫ ਮਿਨਿਸਟਰ ਹੁੰਦੇ ਸੀ ਭਗਵੰਤ ਮਾਨ ਜੀ ਤੇ ਇੱਕ ਸੁਪਰ ਚੀਫ ਮਿਨਿਸਟਰ ਵੀ ਹੁੰਦੇ ਸੀ ਉਹ ਪਤਾ ਨਹੀਂ ਕਿੱਥੇ ਚਲੇ ਗਏ ਠੀਕ ਹੈ ਰਾਘੋ ਚੱਢਾ ਜੀ ਤੇ ਇਸ ਜਮਾਨਤ ਦੇ ਬਾਰੇ ਸਭ ਤੋਂ ਜ਼ਿਆਦਾ ਭਗਵੰਤ ਮਾਨ ਜੀ ਬੋਲ ਸਕਦੇ ਨੇ ਜਾਂ ਰਾਘੋ ਚੱਢਾ ਜੀ ਦੱਸ ਸਕਦੇ ਨੇ ਕਿਉਂ ਕਿਉਂਕਿ ਜੋ ਸੁਪਰੀਮੋ ਮਾਨ ਸਾਹਿਬ ਦੇ ਜੋ ਸੁਪਰੀਮ ਕੋਰਟ ਦਿੱਲੀ ਵਾਲੇ ਸੀਗੇ ਉਹਨਾਂ ਨੇ ਤਾਂ ਵਿਕਰਮ ਮੁਜੀਠੀਆ ਕੋਲੋਂ ਮਾਫੀ ਵੀ ਮੰਗੀ ਸੀ ਤੇ 10 ਅਗਸਤ ਨੂੰ ਜਦੋਂ ਜ਼ਮਾਨਤ ਕਰਾ ਦਿੱਤੀ ਗਈ ਉਦੋਂ ਕੋਈ ਰਿਮਾਂਡ ਨਹੀਂ ਕੋਈ ਪੁੱਛਗਿੱਛ ਨਹੀਂ ਉਹ ਡਰੱਗਸ ਦਾ ਕੇਸ ਸੀਗਾ ਠੀਕ ਜਦੋਂ ਸੁਪਰ ਸੀਐਮ ਰਾਘਵ ਚੱड्ढा ਜੀ ਪੰਜਾਬ ਦੇ ਸੀਨ ਤੋਂ ਆਊਟ ਹੋ ਗਏ ਔਰ ਵਿਕਰਮ ਮੁਜੀਠੀਆ ਨੇ ਨਿੱਜੀ ਟਿੱਪਣੀ ਕਰਨੀ ਸ਼ੁਰੂ ਕਰ ਦਿੱਤੀ ਮਾਨ ਸਾਹਿਬ ਦੇ ਖਿਲਾਫ ਖਾਸ ਕਰਕੇ ਜੋ ਚੋਹਾਰ ਡੈਮ ਦਾ ਮਸਲਾ ਸੀ ਜਾਂ ਉਹਨਾਂ ਦਾ ਪਰਿਵਾਰਿਕ ਮਸਲਾ ਸੀ ਜੋ ਉਹਨਾਂ ਦੇ ਬੱਚੇ ਅਮਰੀਕਾ ਦੇ ਵਿੱਚ ਰਹਿੰਦੇ ਨੇ ਇਹ ਸਾਰੀ ਟਿੱਪਣੀ ਜਦੋਂ ਵਿਕਰਮ ਮੁੰਜੀਠੀਆ ਨੇ ਸ਼ੁਰੂ ਕੀਤੀ ਤਾਂ ਨਿੱਜੀ ਖੁੰਧਕੜਨ ਵਾਸਤੇ ਉਹਨਾਂ ਨੇ ਇੱਕ ਕੇਸ ਦਰਜ ਕੀਤਾ ਵਿਜੀਲੈਂਸ ਦਾ ਜੋ ਕਿ ਕੇਸ ਬੰਦਾ ਨਹੀਂ ਹੈ ਮੈਂ ਚੈਲੰਜ ਕਰਦਾ ਹਾਂ ਤੁਸੀਂ ਵੀ ਇੱਥੇ ਹੋ ਮੈਂ ਵੀ ਇੱਥੇ ਹਾਂ ਅਦਾਲਤ ਦੇ ਵਿੱਚ ਕੇਸ ਚੱਲ ਗਿਆ ਹੈ ਤੇ ਅਦਾਲਤ ਦੇ ਵਿੱਚ ਕੇਸ ਇਸੇ ਤਰੀਕੇ ਦੇ ਨਾਲ ਚੱਲਦਾ ਰਹੂਗਾ तो बनना कुछ भी नहीं है क्योंकि यह केस क्योंकि को बहुत ज्यादा प्रोपर्टी पों तो तो केस नहीं बनता है तो तुम राजीनामा ड्रग्स केस राजीनामा बरगाड़ी बेअदबीस हो गयानामाजीनामे तो, तो, तो बाद निजी खुंदक नवा केस इनकम तो वोपर्टी का केस दर्ज कराया और देख लेना कद भी सजा नहीं हो सकती है हो ही नहीं सकती ਅੱਜ ਵੀ ਜਦੋਂ ਮਾਨਯੋਗ ਸੁਪਰੀਮ ਕੋਰਟ ਨੇ ਇਹ ਆਰਡਰ ਪਾਸ ਕੀਤਾ ਤੁਸੀਂ ਪੜ੍ਹ ਸਕਦੇ ਹੋ ਤਾਂ ਉਹਨਾਂ ਨੇ ਇਹੀ ਕਿਹਾ ਕਿ ਕਿ 2021 ਦਾ ਕੇਸ ਹੈ 10 ਅਗਸਤ 2022 ਨੂੰ ਜ਼ਮਾਨਤ ਮਿਲ ਗਈ ਹੈ। ਔਰ 4 ਸਾਲ ਤੋਂ ਜ਼ਿਆਦਾ ਬੀਤ ਗਏ ਫਿਰ ਵੀ ਤੁਸੀਂ ਚਲਾਨ ਨਹੀਂ ਦਿੱਤਾ। ਇਸ ਕੇਸ ਦੇ ਵਿੱਚ ਡਰੱਗਸ ਦੇ ਕੇਸ ਦੇ ਵਿੱਚ ਚਲਾਨ ਨਹੀਂ ਦਿੱਤਾ। ਇੱਕ ਚੀਜ਼ ਮੈਂ ਹੋਰ ਕਹਾਂਗਾ ਕਿ ਵਿਕਰਮ ਮਜੀਠੀਆ ਦੇ ਟਾਈਮ ਚਾਹੇ ਉਹਨਾਂ ਨੇ ਆਪ ਜਾਂ ਉਹਨਾਂ ਦੇ ਜਿਹੜੇ ਸਿਪਾਹਸਾਲਾਰ ਸੀਗੇ ਬਹੁਤ ਸਾਰੀ ਟੀਮ ਸੀਗੀ ਲੋਕਾਂ ਦੇ ਉੱਤੇ ਅਨਿਆਇ ਅਤਿਆਚਾਰ ਬਹੁਤ ਜ਼ਿਆਦਾ ਹੋਇਆ ਬਹੁਤ ਜ਼ਿਆਦਾ ਅਨਿਆਇ ਅਤਿਆਚਾਰ ਹੋਇਆ ਤੇ ਇਸ ਕਰਕੇ ਵਿਕਰਮ ਮਜੀਠੀਆ ਨੂੰ ਕਿਸੇ ਪਾਸੋਂ सिंपैथी ਪੰਜਾਬ ਦੇ ਵਿੱਚ ਨਹੀਂ ਮਿਲਦੀ ਨਾ ਮਿਲ ਸਕਦੀ ਹੈ ਕਿਉਂ ਕਿ ਜੋ ਅਨਿਆਇ ਅਤਿਆਚਾਰ ਉਹ ਹੋਇਆ ਉਹ ਵਿਕਰਮ ਮਜੀਠੀਆ ਦੀ ਹੀ ਜ਼ਿੰਮੇਵਾਰੀ ਬੰਦੀ ਹੈ ਭਾਵੇਂ ਕਿਸੇ ਨੇ ਵੀ ਕੀਤਾ ਇਹ ਬਖਰੀ ਗੱਲ ਹੈ ਕਿ ਜੋ ਕਰਨ ਤੇ ਕਰਾਉਣ ਵਾਲੇ ਲੋਕ ਸੀਗੇ ਉਹਨਾਂ ਦੇ ਨਾਲ ਵਾਲੇ ਉਹ ਆਜ ਮਾਨ ਸਾਹਿਬ ਦੇ ਕਾਫੀ ਨਜ਼ਦੀਕ ਆ ਗਏ ਨੇ ਸਰਕਾਰੀ ਤੰਤਰ ਦੇ ਕਾਫੀ ਨਜ਼ਦੀਕ ਆ ਗਏ ਨੇ ਤਾਂ ਇੱਕ ਵਿਅਕਤੀ ਨੂੰ ਤਾਂ ਮਾਨ ਸਾਹਿਬ ਨੇ ਮੁੱਖ ਮੰਤਰੀ ਸਾਹਿਬ ਨੇ ਪਹਿਲਾ ਕੈਂਡੀਡੇਟ ਵੀ ਡਿਕਲੇਅਰ ਕਰ ਦਿੱਤਾ ਹੈ ਤਾਂ ਜੇਕਰ ਉਹ ਲੋਕ ਚੰਗੇ ਵਿਕਰਮ ਮਜੀਠੀਆ ਮਾਲਾ ਇਹ ਗੱਲ ਸਮਝ ਤੋਂ ਪਰੇ ਦੀ ਹੈ ਤੇ ਤੁਸੀਂ ਬਾਰ ਬਾਰ ਕਰ ਰਹੇ ਹੋ ਨਸ਼ਿਆ ਦੇ ਖਿਲਾਫ ਨਸ਼ਿਆ ਦੇ ਖਿਲਾਫ ਇਹ ਕਾਰਵਾਈ ਨਸ਼ਿਆ ਦੇ ਖਿਲਾਫ ਨਹੀਂ ਹੈ ਨਸ਼ਿਆ ਦੇ ਖਿਲਾਫ ਜੇਕਰ ਕੋਈ ਕਾਰਵਾਈ ਹੁੰਦੀ ਤਾਂ ਤੁਸੀਂ ਇਸ ਕੇਸ ਦੇ ਵਿੱਚ ਮੰਨ ਲਓ ਫਰਵਰੀ ਮਹੀਨੇ ਤੋਂ ਉਹ ਜੇਲ੍ਹ ਦੇ ਵਿੱਚ ਸੀਗੇ ਮਾਰਚ ਦੇ ਵਿੱਚ ਤੁਸੀਂ ਆ ਗਏ ਤਾਂ ਮਾਰਚ ਤੋਂ ਬਾਅਦ ਅਪ੍ਰੈਲ ਮਈ ਜੂਨ ਜੁਲਾਈ ਅਗਸਤ ਤੁਸੀਂ ਇੱਕ ਵਾਰੀ ਤਾਂ ਪੁੱਛਗਿਛ ਕਰਾ ਸਕਦੇ ਸੀ ਰਿਮਾਈਂਡ ਲੈ ਸਕਦੇ ਸੀ ਤੁਸੀਂ ਰਿਮਾਂਡ ਲਿਆ ਨਹੀਂ ਇਹ ਮਾਂਜੋਗ ਹਾਈ ਕੋਰਟ ਦਾ ਆਰਡਰ ਮੇਰੇ ਸਾਹਮਣੇ ਹੈ ਔਰ ਤੁਸੀਂ ਦੇਖ ਸਕਦੇ ਹੋ ਕੋਈ ਪੰਨਾ ਦੋ ਪੰਨਾਂ ਦਾ ਆਰਡਰ ਨਹੀਂ ਹੈ ਇਹ 26 ਪੰਨਿਆਂ ਦਾ ਆਰਡਰ ਹੈ ਜੀ 26 ਪੇਜ ਨੇ ਇਹਦੇ ਵਿੱਚ ਤੇ ਹਰ ਚੀਜ਼ ਐਸਕੇਸ ਦੀ ਇਹਦੇ ਵਿੱਚ ਲਿਖੀ ਹੋਈ ਹੈ ਤੇ ਮੇਰਾ ਇਹ ਕਹਿਣਾ ਹੈ ਕਿ ਬਰਗਾੜੀ ਦੇ ਵਿੱਚ ਤੁਸੀਂ ਸਮਝੌਤਾ ਕੀਤਾ ਇਹਨਾਂ ਡਰੈਗਸ ਦੇ ਕੇਸਾਂ ਦੇ ਵਿੱਚ ਤੁਸੀਂ ਸਮਝੌਤਾ ਕੀਤਾ ਤੇ ਇੱਕ ਇਨਕਮ ਤੋਂ ਵਧ ਪ੍ਰੋਪਰਟੀ ਦਾ ਕੇਸ ਤੁਸੀਂ ਦਰਜ ਕੀਤਾ ਇਹ ਚੀਜ਼ ਜੋ ਹੈ ਇਹ ਮਾਨਜੁਗ ਸੁਪਰੀਮ ਕੋਰਟ ਦਾ ਜਿਹੜਾ ਆਰਡਰ ਹੈ ਤੇ ਮੇਰੀ ਜੋ ਉਦੋਂ ਦੀ ਟਿੱਪਣੀ ਹੈ ਇਹ ਤਕਰੀਬਨ ਤਕਰੀਬਨ ਮੇਲ ਖਾਂਦਾ ਹੈ ਗੱਲ ਆ ਜਾਂਦੀ ਹੈ ਪੁਲਿਸ ਦੀ ਜਦੋਂ ਪੁਲਿਸ ਅਫਸਰ ਇਹਨਾਂ ਕੰਮਾਂ ਦੇ ਵਿੱਚ ਲੱਗ ਜਾਣਗੇ ਜੋ ਮੇਨ ਕੇਸ ਹੈ ਜੈਨੂਇਨ ਕੇਸ ਹੈ ਉਧਰ ਕਿਸੇ ਨੇ ਤਪੀਸ ਨਹੀਂ ਕਰਮੀ ਹੈ ਤੇ ਜੋ ਪੋਲਿਟੀਕਲ ਫੰਡ ਡਾਟਾ ਦਾ ਕੇਸ ਹੈ ਉਧਰ ਪੁਲਿਸ ਤੰਤਰ ਜਦੋਂ ਲੱਗ ਜਾਂਦਾ ਹੈ ਤਾਂ ਫਿਰ ਹੁੰਦਾ ਕੀ ਹੈ ਗੈਂਗਸਟਰ ਹਾਵੀ ਹੋ ਜਾਂਦੇ ਨੇ ਗੈਂਗਸਟਰ ਬਾਦ ਆ ਜਾਂਦਾ ਹੈ ਫਿਰੋਤੀ ਆਹ ਇੰਡਸਟਰੀ ਬਣੀ ਹੋਈ ਹੈ ਫਿਰੋਜ਼ਪੁਰ ਤੋਂ ਹੀ ਲੈ ਲੋ ਪੱਟੀ ਤਰਨਤਾਰਨ ਅੰਮ੍ਰਿਤਸਰ ਬਟਾਲਾ ਗੁਰਦਾਸਪੁਰ ਜਲੰਧਰ ਬਾਕੀ ਏਰੀਆ ਦੇ ਵਿੱਚ ਵੀ ਹੋਊਗਾ ਲੇਕਿਨ ਇਧਰ ਤਾਂ ਫਿਰੋਤੀ ਇੰਡਸਟਰੀ ਬਣੀ ਹੋਈ ਹੈ ਤੇ ਆਏ ਦਿਨ ਮਰਡਰ ਹੋ ਰਿਹਾ ਹੈ ਆਦਮੀ ਤੇ ਜਾਨ ਦੀ ਕੋਈ ਕੀਮਤ ਨਹੀਂ ਕਿਉਂ ਕਿਉਂਕਿ ਪੁਲਿਸ ਤੰਤਰ ਉਧਰ ਲੱਗਿਆ ਹੋਇਆ ਹੈ ਨਾਲ ਹੀ ਤੁਸੀਂ ਦੇਖੋ ਕੁਝ ਸਮਾਂ ਪਹਿਲਾਂ ਇੱਕ ਪੰਜਾਬ ਕੇਸਰੀ ਇੱਕ ਅਖਬਾਰ ਹੈ ਜਾਣਾ ਮਾਨਾ ਅਖਬਾਰ ਹੈ ਇਹਨਾਂ ਦੇ ਜੋ ਪ੍ਰਬੰਧਕ ਜਾਂ ਸੰਪਾਦਕ ਨੇ ਉਹਨਾਂ ਦੇ ਖਿਲਾਫ ਵੀ ਮੁਕਦਮੇ ਦਰਜ ਹੋਏ ਤੇ ਸਰਕਾਰ ਦੇ ਜਿੰਨੇ ਵੀ ਮਹਕਮੇ ਹੁੰਦੇ ਨੇ ਸਾਰੇ ਮਹਕਮਿਆਂ ਨੂੰ ਉਸ ਪਾਸੇ ਲਗਾ ਦਿੱਤਾ ਗਿਆ ਇਹ ਵੀ ਇੱਕ ਵੈਂਡੇਟਾ ਸੀਗਾ ਉਸ ਤੋਂ ਪਹਿਲਾਂ ਦਿੱਲੀ ਅਸੈਂਬਲੀ ਦੇ ਵਿੱਚ ਇੱਕ ਲੀਡਰ ਨੇ ਕੋਈ ਗਲਤੀ ਕੀਤੀ ਸੀ ਤੇ ਉਸ ਦੇ ਉੱਤੇ ਰੋਲਰ ਅੱਪਾ ਹੋਇਆ ਸੀ ਕਿਉਂਕਿ ਉਹਦੇ ਵਿੱਚ ਗੁਰੂ ਸਾਹਿਬਾਨ ਦਾ ਕੁਝ ਜ਼ਿਕਰ ਆਇਆ ਸੀ ਦਿੱਲੀ ਦੀ ਅਸੈਂਬਲੀ ਕਹਿ ਰਹੀ ਹੈ ਕਿ ਵੀਡੀਓ ਸਹੀ ਹੈ ਤੇ ਪੰਜਾਬ ਦੇ ਵਿੱਚ ਉਹ ਵੀ ਜਲੰਧਰ ਦੇ ਵਿੱਚ ਆਊਟ ਆਫ ਜੂਰਿਸਡਿਕਸ਼ਨ ਪੁਲਿਸ ਨੇ ਕੇਸ ਬਣਾਇਆ ਮੈਂ ਇਹੀ ਕਹ ਰਿਹਾ ਖਾਸ ਕਰ ਪੁਲਿਸ ਅਫਸਰਾਂ ਨੂੰ ਅਸੀਂ ਵੀ ਪੁਲਿਸ ਅਫਸਰ ਰਹੇ ਹਾਂ ਕੀ ਤੁਸੀਂ ਗਲਤ ਕੰਮਾਂ ਦੇ ਪਾਸੇ ਕਿਉਂ ਜਾ ਰਹੇ ਹੋ ਮੈਂ ਅੱਜ ਵੀ ਕਹਾਂਗਾ ਕਿ ਜੇਕਰ ਤੁਸੀਂ ਤਪਤੀਸ਼ ਕਰਨੀ ਹੈ ਤਾਂ ਜਿਹੜਾ ਡਰੱਗਸ ਦਾ ਕੇਸ ਹੈ ਨਾ ਇਸ ਕੇਸ ਦੀ ਤਪਤੀਸ਼ ਕਰ ਲੋ 4 ਸਾਲ ਬੀਤ ਗਿਆ ਤੁਸੀਂ ਕਰ ਵੀ ਨਹੀਂ ਸਕਦੇ ਮੈਨੂੰ ਪੂਰਾ ਯਕੀਨ ਹੈ ਕਿ ਹੁਣ ਤੁਸੀਂ ਨਹੀਂ ਕਰ ਸਕਦੇ ਔਰ ਜਦੋਂ ਪੋਲਿਟੀਕਲ ਵੈਂਡੇਟਾ ਦੀ ਗੱਲ ਆਉਂਦੀ ਹੈ ਤਾਂ ਤੁਰੰਤ 1% ਤੋਂ ਜ਼ਿਆਦਾ ਪੁਲਿਸ ਵਾਲੇ ਨਹੀਂ ਹੋਣਗੇ ਇਸ ਤਰ੍ਹਾਂ ਦੇ ਜੋ ਇਹ ਸਾਰਾ ਕੰਮ ਕਰ ਦਿੰਦੇ ਨੇ ਦੇ 90% ਜੋ ਪੁਲਿਸ ਵਾਲੇ ਹੁੰਦੇ ਨੇ ਉਹ ਮੂਕ ਦਰਸ਼ਕ ਬਣ ਕੇ ਬੈਠੇ ਹੁੰਦੇ ਨੇ ਉਹ ਤਮਾਸ਼ਾ ਦੇਖਦੇ ਨੇ ਕੀ ਹੋ ਕੀ ਰਿਹਾ ਹੈ ਇਸ ਕਰਕੇ ਅੱਜ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ ਹੈ। ਔਰ ਪੰਜਾਬ ਦੇ ਵਿੱਚ ਇਮਰਜੈਂਸੀ ਵਰਗਾ ਹਾਲਾਤ ਹੈ। ਤੇ ਮੈਂ ਇਹੀ ਕਹਾਂਗਾ ਕਿ ਘਟੋ ਘਟ ਰਾਘਵ ਚੱड्ढा ਜੀ ਨੂੰ ਸਾਹਮਣੇ ਆ ਕੇ ਇੱਕ ਵਾਰੀ ਟਿੱਪਣੀ ਜ਼ਰੂਰ ਕਰਨੀ ਚਾਹੀਦੀ ਹੈ। ਬੋਲਣਾ ਜ਼ਰੂਰ ਚਾਹੀਦਾ ਹੈ ਕਿ ਇਹ ਮੁਕਦਮਾ ਕਿਸ ਤਰੀਕੇ ਦੇ ਨਾਲ ਹੋਇਆ ਤੇ ਇਹਦੇ ਵਿੱਚ ਜਮਾਨਤ ਕਿਸ ਤਰੀਕੇ ਦੇ ਨਾਲ ਮਿਲੀ ਕਿਉਂ ਕਿ ਇਹ ਜਨਤਾ ਦਾ ਹੱਕ ਹੈ ਨਾ। ਜਿਹੜੇ ਹੁਕਮਰਾਨ ਹੁੰਦੇ ਨੇ ਮੰਨ ਲਓ ਕੋਈ ਪੰਜਾਬ ਦਾ ਮੁੱਖ ਮੰਤਰੀ ਹੈ ਕੋਈ ਮੰਤਰੀ ਹੈ ਜਾਂ ਕੋਈ ਵੀ ਹੈ ਉਹਨਾਂ ਦੀ ਵਫਾਦਾਰੀ ਪੰਜਾਬ ਦੇ ਪ੍ਰਤੀ ਹੋਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਦੇ ਪ੍ਰਤੀ ਹੋਣੀ ਚਾਹੀਦੀ ਹੈ ਲੇਕਿਨ ਇਸ ਵਫਾਦਾਰੀ ਤੋਂ ਪਰੇ हट ਕੇ ਜੇਕਰ ਕੋਈ ਰਾਜਨੀਤੀ ਹੋ ਰਹੀ ਹੈ ਤਾਂ ਉਸ ਦੀ ਨਿੰਦਾ ਹੋਣੀ ਚਾਹੀਦੀ ਹੈ ਹਰ ਪਾਸਿਓਂ ਉਸ ਦੀ ਨਿੰਦਾ ਹੋਣੀ ਚਾਹੀਦੀ ਹੈ ਮੈਂ ਹਮੇਸ਼ਾ ਦੇਖੋ ਪੰਜਾਬ ਦੇ ਹੱਕ ਸੱਚ ਦੀ ਗੱਲ ਕਰਦਾ ਪਾਵੇ ਮੀਡੀਆ ਦੇ ਵਿੱਚ ਪਾਵੇ ਤੁਸੀਂ ਪੰਜਾਬ ਐਸੈਂਬਲੀ ਦੇ ਵਿੱਚ ਮੇਰੇ ਡਿਬੇਟ ਕੱਟ ਕੇ ਦੇਖ ਲਓ ਹਮੇਸ਼ਾ ਪੰਜਾਬ ਤੇ ਪੰਜਾਬ ਦੇ ਲੋਕਾਂ ਦੇ ਹੱਕ ਸੱਚ ਦੀ ਗੱਲ ਕੀਤੀ ਹੈ ਆਜ ਵੀ ਮੈਂ ਪੰਜਾਬੀਆਂ ਦੇ ਹੱਕ ਸੱਚ ਦੀ ਗੱਲ ਕਰਦਾ ਹਾਂ ਤੇ ਉਸ ਦੇ ਉੱਤੇ ਹਮੇਸ਼ਾ ਅਮਲ ਕਰਾਂਗਾ ਦੁਬਾਰਾ ਮੈਂ ਕਹਾਂਗਾ ਕਿ ਮੈਂ ਕੋਈ ਟਿੱਪਣੀ ਨਹੀਂ ਕਰਾਂਗਾ ਜੋ ਅਦਾਲਤੀ ਪ੍ਰਕਿਰਿਆ ਹੈ ਚਾਹੇ ਉਹ ਡਰੱਗਸ ਦੇ ਕੇਸ ਦੀ ਹੋਵੇ ਜਾ ਹੈ ਇਨਕਮ ਤੋਂ ਵੱਧ ਪ੍ਰੋਪਰਟੀ ਦੀ ਹੋਵੇ ਅਦਾਲਤੀ ਪ੍ਰਕਿਰਿਆ ਦੇ ਉੱਤੇ ਮੈਂ ਟਿੱਪਣੀ ਨਹੀਂ ਕਰਾਂਗਾ ਲੇਕਿਨ ਜੋ ਆਰਡਰ ਆ ਗਿਆ ਓਪਨ ਹੈ ਵੈਬਸਾਈਟ ਤੇ ਹੈ ਅਸੀਂ ਉਹਦੇ ਉੱਤੇ ਜ਼ਰੂਰ ਟਿੱਪਣੀ ਕਰ ਸਕਦੇ ਹਾਂ ਆ ਵੀ ਦੇਖੋ ਇਹ 2 ਫਰਵਰੀ ਮੈਨੇ 2 ਦਿਨ ਪਹਿਲਾਂ ਦਾ ਆਰਡਰ ਹੈ ਇਹ 10 8 2022 ਦਾ ਆਰਡਰ ਹੈ ਡਰੱਗਸ ਕੇਸ ਦਾ ਆਰਡਰ ਹੈ ਤਾਂ ਮੈਂ ਹਮੇਸ਼ਾ ਦੇਖੋ ਜੋ ਸਚਾਈ ਹੈ ਸਚਾਈ ਬੋਲਣਾ ਹੈ ਔਰ ਮੈਂ ਇਹੀ ਕਹਾਂਗਾ कि जो पंजाब है बॉर्डर बेस्ड स्टेट है। ਕਿਹਾ ਜਾਂਦਾ ਸੀ ਰੰਗਲਾ ਪੰਜਾਬ। ਹਾਂ ਮੁੱਖ ਮੰਤਰੀ ਸਾਹਿਬ ਨੇ ਫੋਟੋ ਹਰ ਪਾਸੇ ਕੋਈ ਕੰਧ ਉਹਨਾਂ ਨੇ ਨਹੀਂ ਛੱਡੀ ਹੈ। ਕੋਈ ਬਸ ਵੀ ਨਹੀਂ ਛੱਡੀ ਇਹਨਾਂ ਨੇ, ਕੋਈ ਖੰਭਾ ਬਿਜਲੀ ਦਾ ਪੋਲ ਹੈ ਉਧਰ ਵੀ। ਪੰਜਾਬ ਤੇ ਰੰਗਲਾ ਹੋ ਗਿਆ ਤੇ ਮੀਡੀਆ ਦਾ ਵੀ ਇੱਕ ਤੁਸੀਂ ਕਹੋ 80 ਤੋਂ 90% ਮੀਡੀਆ ਅੱਜ ਗੁਲਾਮ ਬਣ ਕੇ ਬੈਠਾ ਹੋਇਆ ਹੈ ਪੰਜਾਬ ਦੀ ਜੋ ਅੱਜ ਦੀ ਬਦਹਾਲੀ ਹੈ ਉਸ ਦਾ ਜ਼ਿੰਮੇਵਾਰ ਉਹ ਮੀਡੀਆ ਵੀ ਹੈ ਤੇ ਜੋ ਬੋਲਦਾ ਹੈ ਜਾਂ ਲਿਖਦਾ ਹੈ ਵਧੇਕੀ ਦੇ ਖਿਲਾਫ ਉਸ ਦੇ ਖਿਲਾਫ ਕੋਈ ਨਾ ਕੋਈ ਕਾਰਵਾਈ ਹੋ ਜਾਂਦੀ ਹੈ ਲੇਕਿਨ ਇਹ ਇਮਰਜੈਂਸੀ ਕਦੋਂ ਤੱਕ ਚੱਲੂਗੀ ਬਹੁਤ ਦਿਨਾਂ ਤੱਕ ਇਹ ਇਮਰਜੈਂਸੀ ਨਹੀਂ ਚੱਲਣੀ ਹੈ ਤੇ ਕਿਸੇ ਇੱਕ ਵਿਅਕਤੀ ਦੇ ਹੱਥ ਦੇ ਵਿੱਚ ਸੱਤਾ ਹਮੇਸ਼ਾ ਨਹੀਂ ਰਹਦੀ ਨਹੀਂ ਰਹੀ ਹੈ ਤੁਸੀਂ ਪਾਟਲੀ ਪੁੱਤਰ ਦੇ ਨੰਦ ਵੰਸ਼ ਤੋਂ ਹੀ ਦੇਖ ਲਓ ਮੌਰਜ ਸਾਮਰਾਜ ਦੀ ਜਦੋਂ ਸਥਾਪਨਾ ਹੋਈ ਸੀਗੀ ਤਾਂ ਇਤਿਹਾਸ ਕਹ ਰਿਹਾ ਹੈ ਕਿ ਹਮੇਸ਼ਾ ਸੱਤਾ ਦੀ ਬਾਗਡੋਰ ਕਿਸੇ ਇੱਕ ਹੱਥ ਦੇ ਵਿੱਚ ਨਹੀਂ ਰਹੀ ਤਾਂ ਹਮੇਸ਼ਾ ਰੱਬ ਨੂੰ ਨਹੀਂ ਭੁੱਲਣਾ ਚਾਹੀਦਾ ਹੈ ਮੈਂ ਇਹ ਕਹਾਂਗਾ ਕਿ ਲੋਕਾਂ ਨੂੰ ਜਿਨ੍ਹਾਂ ਦੇ ਹੱਥ ਦੇ ਵਿੱਚ ਤਾਕਤ ਹੈ ਉਹਨਾਂ ਨੂੰ ਮੈਂ ਇਹ ਕਹਾਂਗਾ ਕਿ ਤੁਸੀਂ ਰੱਬ ਨੂੰ ਨਾ ਭੁੱਲੋ ਠੀਕ ਹੈ ਤੇ ਜੋ ਕੇਸ ਹੈ ਡਰੱਗਸ ਦਾ ਜੇਕਰ ਤੁਸੀਂ ਕਰ ਸਕਦੇ ਹੋ ਤਾਂ ਡਰੱਗਸ ਦੇ ਕੇਸ ਦੇ ਵਿੱਚ ਤੁਸੀਂ ਮਹੀਨਾ ਹੋਰ ਲੈ ਲਓ 4 ਸਾਲ ਤਾਂ ਬੀਤ ਗਏ ਜੋ ਕਰਨਾ ਹੈ ਡਰੱਗਸ ਦੇ ਕੇਸ ਦੇ ਵਿੱਚ ਇੱਕ ਵਾਰੀ ਕਰਕੇ ਤੁਸੀਂ ਦਿਖਾ ਦਿਓ ਠੀਕ ਹੈ ਦੁਬਾਰਾ ਕਹਾਂਗਾ ਕਿਉਂਕਿ ਵਿਕਰਮ ਮਜੀਠੀਆ ਨੂੰ ਪੰਜਾਬ ਦੇ ਵਿੱਚ ਕੋਈ ਹਮਦਰਦੀ ਕੋਈ ਸਿੰਪੈਥੀ ਨਹੀਂ ਹੈ ਕਿਉਂਕਿ ਅਨਿਆਇ ਅਤਿਆਚਾਰ ਬਹੁਤ ਹੋਏ ਨੇ ਉਹਨਾਂ ਦੇ ਟਾਈਮ ਲੇਕਿਨ ਇਹ ਵੀ ਅਫਸੋਸ ਵਾਲੀ ਗੱਲ ਹੈ ਕਿ ਜੋ ਕਰਨ ਵਾਲੇ ਲੋਕ ਨੇ ਕਰਾਉਣ ਵਾਲੇ ਲੋਕ ਨੇ ਇਹ ਸਾਰੇ ਲੋਕ ਅੱਜ ਮਾਨ ਸਾਹਿਬ ਦੇ ਸਰਕਾਰ ਦੇ ਬਹੁਤ ਨਜ਼ਦੀਕ ਪਹੁੰਚ ਗਏ ਨੇ ਤੇ ਮਾਨ ਸਾਹਿਬ ਦੇ ਵੀ ਕਾਫੀ ਇਹ ਲੋਕ ਨਹੀਂ ਦਿਖਨੇ ਤਾਂ ਉਹ ਲੋਕ ਚੰਗੇ ਹੋ ਗਏ ਤੇ ਇਹ ਮਾੜੇ ਹੋ ਗਏ ਇਹੀ ਮੈਂ ਕਹਾਂਗਾ ਕਿ ਦੇਖੋ ਅੱਜ ਹਰ ਪਾਸੇ ट्रांजिशन ਦਿਖ ਰਿਹਾ ਹੈ ਇੱਕ ਸੰਕਰਮਣ ਕਾਲ ਦਿਖ ਰਿਹਾ ਹੈ ਲੋਕਾਂ ਨੂੰ ਕੁਝ ਵੀ ਪਤਾ ਨਹੀਂ ਚੱਲ ਰਿਹਾ ਹੈ ਕਿ ਸਚਾਈ ਕੀ ਹੈ ਲੇਕਿਨ ਅਸੀਂ ਆਪਣੀ ਜਮਾਈ ਜ਼ਰੂਰ ਪੂਰੀ ਕਰਾਂਗੇ ਔਰ ਜਿਸ ਤਰੀਕੇ ਦੇ ਨਾਲ ਜੋ ਵੀ ਹੋ ਸਕਦਾ ਹੈ ਜਿਸ ਕੈਪੈਸਿਟੀ ਦੇ ਵਿੱਚ ਵੀ ਜਨਤਾ ਸਾਨੂੰ ਰੱਖੇਗੀ ਅਸੀਂ ਪੰਜਾਬ ਤੇ ਪੰਜਾਬ ਦੇ ਲੋਕਾਂ ਦੀ ਹੱਕ ਸੱਚ ਦੀ ਲੜਾਈ ਲੜਨੀ ਹੈ ਹੱਕ ਸੱਚ ਦੀ ਗੱਲ ਕਰਨੀ ਹੈ ਥੈਂਕ ਯੂ ਵੈਰੀ ਮਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ